ਸਪੀਕਰ ਸਾਹਿਬ, ਆਪਾਂ ਪਿੰਡਾਂ ਵਾਲੇ ਆ, ਪਾਣੀ ਦੀ ਵਾਰੀ ਵਾਲੇ ਆ ਆਪਾਂ। ਮੈਂ ਵੀ ਪੰਦਰਾਂ ਸਾਲ ਦਾ ਸੀ ਜਦੋਂ ਸਾਨੂੰ ਕੱਸੀ ਦਾ ਪਾਣੀ ਮਿਲਦਾ ਸੀ। ਉਸ ਨੱਕੇ ਤੇ ਸਾਡੇ ਪੰਜ ਕਿੱਲੇ ਸੀਗੇ। ਅਸੀਂ ਤਾਂ ਕਿੱਲਿਆਂ ਵਾਲੇ ਆ, ਅਸੀਂ ਬਿਸਕੁਟਾਂ ਵਾਲੇ ਤਾਂ ਹੈ ਨਹੀਂ ਜੀ। ਪੰਜ ਕਿੱਲੇ ਸੀ, ਪੰਦਰਾਂ ਮਿੰਟ ਪਰ ਏਕੜ ਮਿਲਦਾ ਸੀਗਾ ਆਪਾਂ, ਪਚੱਤਰ ਮਿੰਟ ਸੀਗੇ। ਗਿਆਰਾਂ ਵੀਹ ਤੇ ਪਾਣੀ ਵੱਢਣਾ ਹੁੰਦਾ ਸੀ ਤੇ ਤੁਸੀਂ ਲਾ ਲਓ ਵੀ ਬਾਰਾਂ ਵੀਹ ਤੱਕ ਸੱਠ ਮਿੰਟ ਹੋ ਗਏ, ਬਾਰਾਂ ਪੈਂਤੀ ਕਿਤੇ ਉਹਨਾਂ ਨੇ ਵੱਢਣਾ ਹੁੰਦਾ ਸੀ ਗਾਹਾਂ ਵਾਲਿਆਂ ਨੇ ਨੱਕਾ। ਉਹ ਵੀ ਸ਼ਰੀਕੇ ਹੀ ਭਾਈਚਾਰਾ ਹੀ ਸੀ ਸਾਡਾ। ਇਧਰੋਂ ਮੈਨੂੰ ਭੇਜ ਦਿੰਦੇ ਸੀ। ਕਿਆਰੇ ਵੱਡੇ ਹੁੰਦੇ ਆ ਜੀ, ਝੋਨੇ ਦੇ ਕਿਆਰੇ ਵੱਡੇ ਹੁੰਦੇ ਆ, ਇੱਕ ਵਾਰੀ ਛੱਡ ਦੋ, ਬਾਅਦ ਚ ਤਾਂ ਭਾਵੇਂ ਕਿਆਰੇ ਦੇ ਐਂਡ ਚੋਂ ਵੀ ਤੁਸੀਂ ਉੱਥੋਂ ਤੋੜ ਕੇ ਦੂਜੇ ਕਿਆਰੇ ਚਲਾ ਜਾਂਦਾ ਸੀ। ਉਹ ਬੰਦਾ ਜਿਹੜਾ ਆਉਂਦਾ ਸੀ ਅਗਲਾ, ਉਹਦੀ ਵਾਰੀ ਤਾਂ ਬਾਰਾਂ ਪੈਂਤੀ ਤੇ, ਉਹ ਤਾਂ ਬਾਰਾਂ ਵਜੇ ਆ ਜਾਂਦਾ ਸੀਗਾ ਜੀ। ਬਾਰਾਂ ਵਜੇ ਆ ਕੇ ਕਹੀ ਧਰ ਦਿੰਦਾ ਸੀ ਤੇ ਨਾਲ ਹੀ ਗੰਡਾਸਾ ਧਰ ਦਿੰਦਾ ਸੀ। ਮੈਂ ਪੰਦਰਾਂ ਸਾਲ ਦਾ ਜਵਾਕ ਸੀਗਾ, ਮੈਂ ਹੁਣ ਕੀ ਕਰਾਂ ਜੀ? ਮੈਂ ਉਹਨੂੰ ਪੁੱਛਿਆ, ਬਿੱਕਰਾ, ਕਹੀ ਤਾਂ ਚੱਲ ਠੀਕ ਹੈ ਨੱਕੇ ਵਾਸਤੇ, ਯਾਰ ਗੰਡਾਸਾ ਕਿਉਂ ਲਿਆਉਣਾ ਹੁੰਦਾ ਤੂੰ? ਕਹਿੰਦਾ, ਕਈ ਵਾਰੀ ਇੱਕ ਅੱਧੇ ਮਿੰਟ ਦਾ ਵੀ ਰੌਲਾ ਪੈ ਸਕਦਾ ਇੱਥੇ। ਮੈਂ ਕਿਹਾ, ਮੇਰੀ ਗਰਦਨ ਨਾ ਵੱਢ ਦੇ ਕਿਤੇ ਨੱਕਾ ਵੱਢਣ ਤੋਂ ਪਹਿਲਾਂ। ਮੈਂ ਕਿਹਾ, ਤੂੰ ਪੰਜ ਮਿੰਟ ਪਹਿਲਾਂ ਹੀ ਵੱਢ ਲਿਆ ਕਰ ਯਾਰ ਪਾਣੀ, ਬਾਰਾਂ ਤੀਹ ਤੇ ਲੈ ਲਿਆ ਕਰ, ਪਰ ਕਿਤੇ ਇਹ ਨਾ ਹੋਵੇ ਕਿ ਗੰਡਾਸਾ ਤੂੰ ਇਸ ਕੰਮ ਵਾਸਤੇ ਲੈ ਕੇ ਆਇਆ ਕਿ ਇੱਕ ਅੱਧੇ ਮਿੰਟ ਦਾ ਰੌਲਾ ਪੈ ਗਿਆ ਤੇ ਮੈਂ ਸਾਰਾ ਕਤਲ ਹੋ ਜਾਂਦੇ ਪਾਣੀਆਂ ਪਿੱਛੇ, ਪਾਣੀਆਂ ਪਿੱਛੇ ਕਤਲ ਹੋ ਜਾਂਦੇ ਪਿੰਡਾਂ ਵਾਲੇ, ਆਪਾਂ ਸਾਰਾ ਪਤਾ ਆਪਾਂ ਨੂੰ। ਤੇ ਅਸੀਂ ਕਿਵੇਂ ਨਹਿਰਾਂ ਦੇ ਦਈਏ, ਕਿਵੇਂ ਕਿੱਥੋਂ ਦੇ ਦਈਏ ਜੋ ਪਾਣੀ ਹੈ ਹੀ ਨਹੀਂ ਸਾਡੇ ਕੋਲੇ? ਪੇਡ ਮਿਲਟਰੀ ਹੈ ਜਾਂ ਪੈਰਾ ਮਿਲਟਰੀ ਹੈ, ਸਾਨੂੰ ਕਿਉਂ ਮੜੀ ਜਾਂਦੇ ਹੋ ਵੀ ਪੈਸੇ ਲਓ ਸਾਰੇ। ਜਦੋਂ ਪਠਾਨਕੋਟ ਅਟੈਕ ਹੋਇਆ, ਮੈਂ ਐਮਪੀ ਸੀ ਉਦੋਂ, ਕਾਂਗਰਸ ਦੀ ਸਰਕਾਰ ਸੀ ਇੱਥੇ। ਪਠਾਨਕੋਟ ਅਟੈਕ ਹੋਇਆ, ਪਠਾਨਕੋਟ ਐਨਕਾਊਂਟਰ ਹੋ ਗਿਆ, ਕੈਜੂਅਲਟੀ ਇਧਰਲੇ ਪਾਸੇ ਵੀ ਹੋ ਗਈ, ਉਧਰਲੇ ਪਾਸੇ, ਉਦੋਂ ਤਾਂ ਮਾਰ ਹੀ ਦਿੱਤੇ ਸਾਰੇ। ਜਾਂ ਬਾਅਦ ਸਾਡੇ ਕਮਾਂਡੋ ਫੋਰਸ ਆਈ, ਪੈਰਾਮਿਲਟਰੀ। ਢਾਈ ਮਹੀਨਿਆਂ ਬਾਅਦ ਸਪੀਕਰ ਸਾਹਿਬ ਸਾਢੇ ਸੱਤ ਕਰੋੜ ਰੁਪਏ ਦਾ ਬਿੱਲ ਭੇਜਤਾ ਪੰਜਾਬ ਨੂੰ ਕਿ ਜੀ ਪੈਸੇ ਦਿਓ, ਅਸੀਂ ਤੁਹਾਡੇ ਪਠਾਨਕੋਟ ਪੈਰਾਮਿਲਟਰੀ ਭੇਜੀ ਸੀ। ਉਸ ਵੇਲੇ ਕਾਂਗਰਸ ਦੀ ਸਰਕਾਰ ਸੀ, ਉਹ ਨਹੀਂ ਗਏ। ਰਾਜਨਾਥ ਸਿੰਘ ਕੋਲੇ ਮੈਂ ਗਿਆ ਸੀ ਚਿੱਠੀ ਲੈ ਕੇ। ਮੈਂ ਕਿਹਾ, ਸਾਨੂੰ ਮਿਲਟਰੀ ਰੈਂਟ ਤੇ ਦਿਆ ਕਰੋਗੇ? ਪੰਜਾਬ ਨੂੰ ਤੁਸੀਂ ਦੇਸ਼ ਦਾ ਹਿੱਸਾ ਨਹੀਂ ਸਮਝਦੇ, ਪਠਾਨਕੋਟ ਨੂੰ ਜਾਂ ਦੀਨਾਨਗਰ ਨੂੰ ਤੁਸੀਂ ਹਿੱਸਾ ਨਹੀਂ ਸਮਝਦੇ ਦੇਸ਼ ਦਾ। ਸਾਨੂੰ ਮਿਲਟਰੀ ਰੈਂਟ ਤੇ, ਔਰ ਸਾਡੇ ਹੀ ਮੁੰਡੇ ਨੇ ਮਿਲਟਰੀ 'ਚ, ਸਾਡੇ ਮੁੰਡੇ ਸਾਨੂੰ ਹੀ ਰੈਂਟ ਤੇ ਦਿਓਗੇ? ਕਿਸੇ ਹੋਰ ਮੁਲਕ ਵਾਸਤੇ ਭੇਜੀ ਸੀ ਮਿਲਟਰੀ। ਮੈਂ ਕਿਹਾ ਸਾਢੇ ਸੱਤ ਕਰੋੜ ਸਾਡੇ ਕੋਲ ਤਾਂ ਹੈ ਨਹੀਂ। ਹਾਂ, ਇੰਨਾ ਕੁ ਹੈ, ਮੈਂ ਐਮਪੀ ਹੈਗਾ, ਪੰਜ ਕਰੋੜ ਰੁਪਏ ਸਾਲ ਦਾ ਐਮਪੀ ਲੈਡ ਮਿਲਦਾ, ਡੇਢ ਸਾਲ ਦੇ ਮੇਰੇ ਪੈਸੇ ਕੱਟ ਲਓ ਜੀ, ਸਾਢੇ ਸੱਤ ਲੱਖ, ਸਾਢੇ ਸੱਤ ਕਰੋੜ ਕੱਟ ਲਓ ਜੀ, ਕੀ ਕਰ ਸਕਦੇ ਜੀ? ਮੈਂ ਕਿਹਾ, ਜਨਾਬੇ ਆਲੀ ਰਾਜਨਾਥ ਜੀ, ਤੁਸੀਂ ਮੈਨੂੰ ਇਹ ਦੱਸ ਦਿਓ ਕਿ ਪਠਾਨਕੋਟ ਥੋੜੀ ਆਏ ਸੀਗੇ ਅਟੈਕ ਕਰਨ, ਉਹ ਤਾਂ ਦਿੱਲੀ ਤੇ ਅਟੈਕ ਕਰਨ ਆਏ ਸੀ। ਪਠਾਨਕੋਟ ਤਾਂ ਅਸੀਂ ਰੋਕੇ ਸੀ ਉਹ। ਫਿਰ ਜੇ ਤੁਸੀਂ ਐਂ ਕਰਿਆ ਕਰੋਗੇ, ਇਹ ਗੱਲ ਮੈਂ ਕਹਿ ਕੇ ਆਇਆ ਕੱਲ ਉਹਨਾਂ ਨੂੰ ਵੀ ਜੇ ਐਂ ਕਰਿਆ ਕਰੋਗੇ ਸਾਡੇ ਨਾਲ, ਸਾਨੂੰ ਬਿੱਲ ਹੀ ਭੇਜਿਆ ਕਰੋਗੇ, ਅਸੀਂ ਉਹਨਾਂ ਨੂੰ ਕਹਿ ਦਿਆ ਕਰਾਂਗੇ, ਭਾਈ ਸਾਡੇ ਕੋਲ ਤਾਂ ਪੈਸੇ ਹੈ ਨਹੀਂ, ਬਿੱਲ ਆ ਜਾਊਗਾ, ਲੰਘ ਜਾਓ ਭਰਾਵੋ, ਆਪ ਆਪ ਹੀ ਸਾਂਭ ਲੈਣਗੇ ਉੱਥੇ। ਫਿਰ ਹੋਰ ਕਿਆ ਕਰ ਉਹ ਕਰੀਏ ਕੀ ਫਿਰ? ਸਾਨੂੰ ਤਾਂ ਚੁੰਗੀ ਲੱਗੀ ਜਾਂਦੀ ਹੈ ਯਾਰ, ਅਸੀਂ ਤਾਂ ਮਰਨ ਨੂੰ ਰੱਖੇ ਹੋਏ ਆ। ਲੜਾਈ ਕਿਤੇ ਹੋਰ ਹੁੰਦੀ ਹੈ, ਜੰਗ ਸਾਡੇ ਲੱਗ ਜਾਂਦੀ ਹੈ ਜੀ।
ਝਗੜਾ ਕਿਤੇ ਹੋਰ ਹੁੰਦਾ, ਡਰੋਨ ਇੱਥੇ ਜਾਂ ਮਿਜ਼ਾਈਲਾਂ ਫਾਜ਼ਿਲਕਾ ਡਿੱਗੀ ਜਾਂਦੀਆਂ ਰਹਿੰਦੀਆਂ ਨੇ ਜੀ। ਸਾਡਾ ਕਸੂਰ ਕੀ ਹੈ ਜੀ? ਸਾਨੂੰ ਲੜਨ ਵਾਸਤੇ ਰੱਖਿਆ ਤੁਸੀਂ, ਸਾਨੂੰ ਮਰਨ ਵਾਸਤੇ ਰੱਖਿਆ, ਸਾਨੂੰ ਭੇਡਾਂ ਬੱਕਰੀਆਂ ਸਮਝ ਰੱਖਿਆ ਇਹਨਾਂ ਨੇ ਕਿ ਹੁਣ ਤੁਸੀਂ ਪਾਕਿਸਤਾਨ ਨਾਲ ਲੜ ਪੋ, ਹੁਣ ਤੁਸੀਂ ਪਾਕਿਸਤਾਨ ਨਾਲ ਠੀਕ ਹੋ ਜਾਓ, ਹੁਣ ਤੁਸੀਂ ਫੇਰ ਲੜ ਪੋ, ਹੁਣ ਤੁਸੀਂ ਫੇਰ ਠੀਕ ਹੋ ਜਾਓ। ਹੁਣ ਆ ਨਵਾਂ ਲਿਆਉਣ ਲੱਗੇ ਆ। ਇਹ ਗੱਲਾਂ ਕਰਿਆ ਕਰੋ ਸਰ, ਨਵਾਂ ਲਿਆਉਣ ਲੱਗੇ ਆ ਬਿਹਾਰ 'ਚ ਕਿ ਲਿਆਓ ਕਾਗਜ਼ ਕਿੱਥੇ ਨੇ। ਮਤਲਬ ਮੇਰੀ ਮਾਂ ਨੇ ਵੋਟ ਪਾਉਣੀ ਹੋਵੇ, ਕਿੱਥੋਂ ਰਾਵਲਪਿੰਡੀ ਤੋਂ ਕਾਗਜ਼ ਲਿਆਊਗੀ ਉਹ? ਮੇਰੀ ਮਾਂ ਉਧਰੋਂ ਆਈ ਹੋਈ ਹੈ, ਮੇਰੇ ਨਾਨਾ ਨਾਨੀ ਉਧਰੋਂ ਆਏ ਹੋਏ ਨੇ। ਅਸੀਂ ਉਧਰ ਕਾਗਜ਼ ਲੈਣ ਜਾਵਾਂਗੇ ਪਹਿਲਾਂ, ਜਾਂ ਉਹਨਾਂ ਨਾਲ ਸੰਬੰਧ ਵਿਗਾੜ ਰੱਖੇ ਨੇ, ਕਹਿੰਦੇ ਉੱਥੇ ਨਹੀਂ ਜਾਣਾ, ਜੇ ਤੁਸੀਂ ਉੱਥੇ ਜਾਂਦੇ ਹੋ ਤਾਂ ਗਦਾਰ ਹੋ। ਕਮਾਲ ਹੈ ਯਾਰ, ਲੜਾਈਆਂ ਅਸੀਂ ਲੜੀਆਂ, ਦੇਸ਼ ਅਸੀਂ ਲੈ ਕੇ ਦਿੱਤਾ ਕੁਰਬਾਨੀਆਂ ਕਰ ਕਰਕੇ, ਕਦੇ ਤੁਸੀਂ ਗਦਾਰ ਹੋ, ਕਦੇ ਤੁਸੀਂ ਸਰਦਾਰ ਹੋ। ਹੈਂ, ਸਾਡੇ ਨਾਲ ਇਹ ਗੱਲਾਂ ਨਾ ਕਰੋ। ਸਾਡੇ ਤੋਂ ਵੱਡਾ ਦੇਸ਼ ਭਗਤ ਕੋਈ ਹੈ ਨਹੀਂ ਹੋਰ। ਅਸੀਂ ਜੇ ਕਾਰਗਿਲ ਦੀ ਰਾਖੀ ਕਰ ਸਕਦੇ ਹਾਂ, ਅਸੀਂ ਜੇ ਪੰਜ ਸੌ ਤਰਤਾਲੀ ਕਿਲੋਮੀਟਰ ਬਾਰਡਰ ਦੀ ਰਾਖੀ ਕਰ ਸਕਦੇ ਹਾਂ, ਅਸੀਂ ਨੰਗਲ ਡੈਮ ਦੀ ਵੀ ਕਰ ਸਕਦੇ ਹਾਂ। ਕਿਰਪਾ ਕਰਕੇ ਸਾਨੂੰ ਸੀ I S F ਜਾਂ ਬੀ ਐਸ ਐਫ ਜਾਂ ਫਲਾਨਾ ਨਾ ਕਰੋ।
ਦੋ ਮਿੰਟ ਸੀਐਮ ਚੀਮਾ ਜੀ, ਬੈਠੋ ਤੁਸੀਂ।
ਹਜੇ ਬਾਜਵਾ ਸਾਹਿਬ, ਐਲਓਪੀ ਸਾਹਿਬ,
ਚੀਮਾ ਜੀ, ਸੀਐਮ ਸਾਹਿਬ ਖੜੇ ਆ। ਚੀਮਾ ਜੀ, ਸੀਐਮ ਸਾਹਿਬ ਖੜੇ ਆ।
ਐਲਓਪੀ ਸਾਹਿਬ,
ਐਲਓਪੀ ਸਾਹਿਬ, ਬੈਠੋ ਤੁਸੀਂ। Let him complete, let him complete.
LOP ਸਾਹਿਬ, ਹਜੇ ਬਾਰਾਂ ਵਜੇ ਨੇ। ਉਹ ਦੇਖੋ ਘੜੀ ਤਾਂ ਦੇਖੋ, ਹਜੇ ਬਾਰਾਂ ਵਜੇ ਨੇ, ਤੁਹਾਨੂੰ ਟਾਈਮ ਮਿਲੂਗਾ। ਆ ਫਿਰ ਆ ਫਿਰ ਫਿਰ ਇਹ ਫਿਰ ਇਹ ਕੀ ਹੈ? ਇਹ ਕੀ ਹੈ? ਆ ਕੀ ਹੈ? ਫਿਰ ਤੁਹਾਡੇ ਵੱਜ ਗਏ ਹੋਣੇ, ਮਤਲਬ ਤੁਸੀਂ ਫਿਰ ਹੁਣ ਸਰਦਾਰਾਂ ਨੂੰ ਤੁਸੀਂ ਸਰਦਾਰਾਂ ਨੂੰ ਕਹਿੰਦੇ ਹੋ ਕਿ ਸਰਦਾਰਾਂ ਨੂੰ ਬਾਰਾਂ ਵੱਜ ਗਏ।
ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਰਿਕਾਰਡ ਨਾ ਕੀਤਾ ਜਾਵੇ।
ਆ ਕੀ ਹੈ? ਆ ਕੀ ਹੈ? ਆਹ ਤਾਂ ਯਾਰ ਨਫ਼ਰਤ ਆ ਯਾਰ, ਇਹ
ਜੋ ਵੀ ਕੁਝ
ਹੱਦ ਕਰਦੇ ਹੋ ਤੁਸੀਂ।
ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਕਾਰਡ ਨਾ ਕੀਤਾ ਜਾਵੇ।
ਕਿਹਦਾ ਕਰਕੇ ਬਾਰਾਂ ਵੱਜ ਗਏ? ਇਹ ਕੀ ਬੋਲ ਰਹੇ ਜੀ?
ਮੈਂ ਜੋ ਵੀ ਕੁਝ ਕੁਝ ਵੀ ਕੁਝ ਵੀ ਰਿਕਾਰਡ ਤੇ
ਬਾਹਰ ਕੱਢੋ ਇਹਨਾਂ। ਬਾਰਡਰ ਸਟੇਟਾਂ ਸਾਨੂੰ ਕੰਪਨਸੇਟ ਕਰੋ। ਮੈਂ ਤਾਂ ਕੇਂਦਰ ਸਰਕਾਰ ਨੂੰ ਕਹਿ ਕੇ ਆਇਆ।
ਦੇਖੋ, ਮੈਂ ਗੱਲੀ ਬਾਤੀ ਤੁਹਾਡੇ ਨਾਲ ਨਹੀਂ ਜਿੱਤ ਸਕਦਾ, ਮੈਨੂੰ ਬੋਲ ਦੇ।
ਨਹੀਂ ਨਹੀਂ ਸਰ, ਤੁਸੀਂ ਹੈ।
ਮੈਂ ਸੱਚ ਬੋਲ, ਮੈਂ ਸੱਚ, ਮੈਂ ਨਹੀਂ ਜਿੱਤ ਸਕਦਾ।
ਰਾਣਾ ਜੀ, ਰਾਣਾ ਜੀ,
ਲਓ ਜੀ, ਪਹਿਲੀ ਮੰਨ ਗਈ ਕਾਂਗਰਸ ਦਾ ਵੀ ਜਿੱਤ
ਨਹੀਂ ਨਹੀਂ, ਮੈਂ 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 ਮੰਨ ਗਿਆ, ਮੈਂ ਮੰਨ ਗਿਆ।
ਰਾਣਾ ਜੀ,
ਮੈਂ ਕੋਈ ਲੜਾਈ ਕਰਾਉਣ ਲਈ ਨਹੀਂ ਉੱਠਿਆ, ਮੈਂ ਮਾਹੌਲ ਠੀਕ ਕਰਨ ਲਈ ਉੱਠਿਆ।
ਰਾਣੇ ਬਾ ਮੈਂ ਮੈਂ ਤਾਂ ਬਾਪੂ ਜੀ ਨੂੰ ਉਠਾਇਆ ਸੀਗਾ ਵੀ ਇਹਨਾਂ ਨੂੰ ਚੁੱਪ ਕਰਾਉਣਗੇ, ਹੁਣ ਬਾਪੂ ਨੂੰ ਕੌਣ ਚੁੱਪ ਕਰਾਊ?
ਮੈਂ ਬੇਨਤੀ ਕਰਨੀ ਚਾਹੁੰਦਾ ਸੀਐਮ ਸਾਹਿਬ, ਇਹਨਾਂ ਨੂੰ ਕਰੋ। ਚਲੋ ਹੁਣ ਫਿਰ ਜੇ ਬਾਪੂ ਬੋਲ ਹੀ ਪਿਆ ਤਾਂ ਦੋ ਮਿੰਟ ਦੇ ਦਿਓ। ਅੱਛਾ ਸਪੀਕਰ ਸਾਹਿਬ, ਆਪਾਂ ਪੋਸਟਮਾਰਟਮ ਕਰ ਰਹੇ ਹਾਂ, ਉਹ ਗੱਲਾਂ ਕਰ ਰਹੇ ਹਾਂ ਜਿਨ੍ਹਾਂ ਦੇ ਅੱਜ ਦੇ, ਠੀਕ ਹੈ, ਸਾਨੂੰ ਲੜਾਈ ਪਾਣੀ ਦੀ ਲੜਨੀ ਚਾਹੀਦੀ ਹੈ, ਆਪਣੇ ਹਿੱਸੇ ਦੀ ਲੜਨੀ ਚਾਹੀਦੀ ਆ, ਚਾਹੇ ਕੋਰਟ 'ਚ ਹੋਵੇ, ਚਾਹੇ ਜਿਸ ਲੈਵਲ ਤੇ ਵੀ ਜਾਵੇ, ਆਪਾਂ ਨੂੰ ਰਲ ਕੇ ਇਹ ਲੜਾਈ ਲੜਨੀ ਚਾਹੀਦੀ। ਅਸੀਂ ਰਲਾਂਗੇ ਤੁਹਾਡੇ ਨਾਲ, ਕੋਈ ਇਹੋ ਜਿਹੀ ਗੱਲ ਨਹੀਂ।
Thank
ਔਰ ਇੱਕ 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 ਮਿੰਟ, ਦੇਖੋ, ਗੱਲ ਆ ਕਿ ਸੀਆਈਐਸਐਫ ਜਾਂ ਸੈਂਟਰਲ ਫੋਰਸਸ ਜਦੋਂ ਪੰਜਾਹ ਕਿਲੋਮੀਟਰ ਪੰਦਰਾਂ ਕਿਲੋਮੀਟਰ ਤੋਂ ਵਧਾ ਕੇ ਲਾਇਆ, ਉਦੋਂ ਸਰਕਾਰ ਸਾਡੀ ਸੀ, ਤਾਂ ਮੈਂ ਬੋਲਿਆ, ਮੈਂ ਕਿਹਾ ਵੀ ਤੁਹਾਤੋਂ ਉਣੰਜਾ ਕਿਲੋਮੀਟਰ ਨਹੀਂ ਕੀਤੀ ਜਾਣੀ। ਔਰ ਵਧਾਈ ਦੇਣਾ ਚਾਹੁੰਦਾ ਸੀਐਮ ਸਾਹਿਬ ਨੂੰ ਵੀ ਤੁਹਾਡੇ ਥਰੂ। ਇੰਡਸਟਰੀ ਮਿਨਿਸਟਰ ਸਾਹਿਬ, ਇੱਧਰ ਦੇਖਿਓ, ਇਹ WhatsApp ਰਹਿ ਜਾਣੇ ਆ ਮਹਾਰਾਜ।